ਪੰਜਾਬ ਦੇ ਵਿੱਚ ਇੱਕ ਜੂਨ ਨੂੰ VOTING ਹੋਣੀ ਹੈ ਅਤੇ ਹਰ ਪਾਰਟੀ ਵੱਲੋਂ ਵੋਟਰਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ ਅਤੇ ਹਰ ਪਾਰਟੀ ਵੱਲੋਂ ਵੱਡਾ ਇਕੱਠ ਕਰਕੇ ਵੋਟਰ ਭਰੋਸਾ ਦਿਵਾਇਆ ਜਾ ਰਿਹਾ ਹੈ ਅਤੇ ਆਪਣੀ ਪਾਰਟੀ ਦੇ ਕੀਤੇ ਹੋਏ ਕੰਮਾਂ ਬਾਰੇ ਜਾਣੂ ਕਰਵਾਇਆ ਜਾ ਰਿਹਾ ਹੈ। ਭਾਰਤੀ ਜਨਤਾ ਪਾਰਟੀ ਦੇ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਨੇ ਪਿੰਡਾਂ ਤੇ ਸ਼ਹਿਰਾਂ ਦਾ ਇਕੱਠ ਕਰਕੇ ਮਹਾਰਾਣੀ ਪਰਨੀਤ ਕੌਰ ਨੂੰ ਭਰੋਸਾ ਦਿੱਤਾ ਹੈ ਕਿ ਇਸ ਵਾਰੀ ਜ਼ਿਲ੍ਹਾ ਪਟਿਆਲਾ ਤੋਂ ਮਹਾਰਾਣੀ ਪਰਨੀਤ ਕੌਰ ਨੂੰ ਵੱਡੀ ਜਿੱਤ ਪ੍ਰਾਪਤ ਹੋਏਗੀ। ਚੋਣ ਮੁਹਿੰਮ ਨੂੰ ਹੋਰ ਤੇਜ਼ ਕਰਨ ਦੇ ਲਈ ਕੇਂਦਰੀ ਮੰਤਰੀ ਦਾ ਰਜਿੰਦਰ ਸ਼ੇਖਾਵਤ ਜੀ ਪਹੁੰਚੇ ਸਨ ਅਤੇ ਮਹਾਰਾਣੀ ਪਰਨੀਤ ਕੌਰ ਜੀ ਦਾ ਜਗਦੀਸ਼ ਕੁਮਾਰ ਜੱਗਾ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਵੱਡੇ ਇਕੱਠ ਨੂੰ ਦੇਖ ਕੇ ਮਹਾਰਾਣੀ ਪਰਨੀਤ ਕੌਰ ਅਤੇ ਕੇਂਦਰ ਮੰਤਰੀ ਰਜਿੰਦਰ ਸ਼ੇਖਾਵਤ ਜੀ ਨੂੰ ਜ਼ਿਲ੍ਹਾ ਪਟਿਆਲਾ ਤੋਂ ਮਹਾਰਾਣੀ ਪਰਨੀਤ ਕੌਰ ਨੂੰ ਜਿੱਤ ਪ੍ਰਾਪਤ ਹੋਵੇਗੀ। ਕੇਂਦਰ ਮੰਤਰੀ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਬਾਰੇ ਅਤੇ ਸਕੀਮਾਂ ਬਾਰੇ ਲੋਕਾਂ ਨੂੰ ਜਾਣੂ ਕਰਵਾਇਆ ਅਤੇ ਉਹਨਾਂ ਨੇ ਦੱਸਿਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹਰ ਇੱਕ ਵਰਗ ਦਾ ਫਾਇਦਾ ਸੋਚਦੇ ਹਨ ਅਤੇ ਤੀਜੀ ਵਾਰੀ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਹਨ। ਸਾਰੀਆਂ ਸਟੇਟਾਂ ਵਿੱਚ ਸਾਨੂੰ ਘੁੰਮਣ ਦਾ ਮੌਕਾ ਮਿਲਿਆ ਹੈ। ਹਰ ਇੱਕ ਜਗ੍ਹਾ ਤੇ ਜੈ ਸ਼੍ਰੀ ਰਾਮ ਦੇ ਨਾਅਰੇ ਲੱਗ ਰਹੇ ਹਨ, ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹੀ ਦੋ ਹਜ਼ਾਰ ਚੌਵੀ ਦੇ ਪ੍ਰਧਾਨ ਮੰਤਰੀ ਹੋਣਗੇ।
ਫਜ਼ੂਲ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਹਲੇ ਜਦ ਵੋਟਾਂ ਪੈ ਜਾਣਗੀਆਂ, ਸਾਹਮਣੇ ਆ ਜਾਊਗਾ, ਪਰ ਜੋ ਮੇਰਾ ਭਰੋਸਾ ਹੈ ਕਿ ਭਾਰਤ ਨੇ ਇਹ ਤੈਅ ਕਰ ਲਿੱਤਾ ਹੈ ਕਿ ਮੋਦੀ ਜੀ ਔਰ ਬੀਜੇਪੀ ਹੀ ਸਰਕਾਰ ਬਣਾਉਣਗੇ ਸੈਂਟਰ 'ਚ।
आपके आपके असेसमेंट क्या है, कितनी सीटें बीजेपी की?
मैं ऐसे नहीं कह सकती, पर इतनी सीटें कि गवर्नमेंट बनेगी।
ਅੱਜ ਅੱਜ ਦੇ ਇਕੱਠ ਤੋਂ ਕੀ
ਮਹਾਰਾਣੀ ਸਾਹਿਬ, ਪੰਜਾਬ ਦੇ ਵਿੱਚ ਕਿਸਾਨ ਔਰ ਜਿਹੜੇ ਵਪਾਰੀ ਆ, ਹੁਣ ਆਮਣੇ ਸਾਹਮਣੇ ਹੋਣ ਲੱਗ ਗਏ ਆ, ਮਾਹੌਲ ਖਰਾਬ ਹੋ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਭਗਵੰਤ ਮਾਨ ਜੀ ਨੂੰ ਦੇਖਣਾ ਚਾਹੀਦਾ ਹੈ, ਨਾ ਕਿ ਇੱਧਰ ਉੱਧਰ ਫਿਰੀ ਜਾਣ। ਪੰਜਾਬ ਨੂੰ ਸਾਂਭਣ। ਸਭ ਤੋਂ ਪਹਿਲੇ ਰਿਸਪੌਂਸਿਬਿਲਿਟੀ ਉਹਨਾਂ ਦੀ ਪੰਜਾਬ ਦੀ ਹੈ ਔਰ ਇੱਥੋਂ ਦੇ ਹਰ ਇੱਕ ਵਰਗ ਨੂੰ ਉਹਦਾ ਬਣਦਾ ਹੱਕ ਉਹਨਾਂ ਨੂੰ ਸਮਝਾਉਣ ਔਰ ਜਿਹੜਾ ਲਾਅ ਐਂਡ ਆਰਡਰ ਹੈ, ਇਸ ਨੂੰ ਠੀਕ ਕਰਨ।
ਕਿਸਾਨ
ਮਹਾਰਾਣੀ ਸਾਹਿਬ, ਕੇਜਰੀਵਾਲ ਸਾਹਿਬ ਆਰੋਪ ਲਗਾ ਰਹੇ ਨੇ ਕਿ ਬੀਜੇਪੀ ਜਿਹੜੀ ਹੈ ਆਪਰੇਸ਼ਨ ਝਾੜੂ ਚਲਾ ਰਹੀ ਹੈ, ਉਹਦੇ ਲਈ ਕੀ ਕਹਿਣਾ ਚਾਹੋਗੇ?
ਝਾੜੂ ਤਾਂ ਉਹਨਾਂ ਦੇ ਹੱਥ 'ਚ ਹੈ, ਝਾੜੂ ਤਾਂ ਸਾਡੇ ਤੇ ਉਹਨਾਂ ਨੇ ਫੇਰਤਾ।
ਕਹਿ ਰਹੇ ਨੇ ਕਿ ਉਹਨਾਂ ਦੇ ਜਿਹੜੇ ਐਮਐਲਏ ਤੋਂ ਜਿਹੜੇ ਜ਼ਬਰਦਸਤੀ ਜਿਹੜਾ ਗ੍ਰਿਫਤਾਰ ਕੀਤਾ ਜਾ ਰਿਹਾ ਤੇ ਅੱਜ ਬੀਜੇਪੀ ਹੈੱਡਕੁਆਟਰ ਵੀ ਗਏ ਸੀ।
ਦੇਖੋ ਦੇਖੋ ਜਿਹੜਾ ਵੀ ਗਿਆ, ਉਹ ਕਾਨੂੰਨੀ ਤੌਰ ਤੇ ਗਏ ਨੇ, ਕਾਨੂੰਨੀ ਤੌਰ ਤੇ ਬਾਹਰ ਆਣੇ ਆਏ ਨੇ ਔਰ ਅੱਗੇ ਵੀ ਜੋ ਹੋਊਗਾ, ਕਾਨੂੰਨੀ ਤੌਰ ਦੇ ਉੱਤੇ ਹੋਊਗਾ।
ਜੀ ਸਵਰਨ ਮਕਾਨੀ ਢਾਬੇ ਤੋਂ ਉਹ ਵੀ ਪਹੁੰਚੇ ਨੇ। ਉਹ ਵਕਾਰ ਸਾਹਿਬ ਧੰਨਵਾਦ ਕਰਦੇ ਹਾਂ। ਸਾਡੇ ਨਿੱਕੂ ਭਲਵਾਨ ਜੀ, ਉਹ ਵੀ ਜੱਫੇ ਲਗਾ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇਹ ਜੀ ਗਾਂਧੀ ਸਾਹਿਬ
छोड़ दो, इसकी क्या कमेंट करना। देखिए, जब दो हज़ार चौदह का चुनाव था, तब ये सारे लोग कहते थे कि भारत में कोई पार्टी पूरा
ਦਿਆਲ ਜੀ ਮਿਰਚ ਮੰਡੀ ਤੋਂ, ਜੋ ਕਿ ਤਿੰਨ ਬੱਸਾਂ ਭਰ ਕੇ ਲੈ ਕੇ ਆਏ ਨੇ। ਮੰਡੀ ਤੋਂ ਰਾਜੂ ਪਹੁੰਚੇ ਔਰ ਰਾਜਮਾਲਾ ਰਾਜਾ
सरकार नहीं बना सकती। जनता ने दो सौ बयासी सीटें दी। जब हमने तीन सौ पार का नारा दिया, तब ये कहते थे कि सौ सीटें आएंगी, तब तीन सौ तीस आई और अब की बार जब हमने चार सौ का पार का नारा दिया है, आप देखते जाइए, चार सौ से बहुत ज्यादा सीटें जीत करके भारतीय जनता पार्टी और एन डी ए सरकार बना रही है। सुखपाल खैरा साहब ने जो बयान दिया है, देखिए, ये कांग्रेस की मानसिकता को दिखाता है। कांग्रेस पार्टी ने आज तक बांट करके राज करने का काम किया है। देश को पहले मजहब के आधार पर बांटा, देश को बोली और भाषा के नाम पर बांटा, देश को अमीर और गरीब के नाम पर बांटा, देश को पूजा पद्धतियों के नाम पर बांटा, देश को अगड़े और पिछड़े के नाम पर बांटा, देश को दलित और सवर्ण के नाम पर बांटा। अब देश को क्षेत्र के नाम पर बांटने का पाप ये कर रहे हैं। ये इनकी मानसिकता, इनकी नीयत और इनकी जो बदनीयती है, वो उजागर हुई है।
ਕੇਜਰੀਵਾਲ ਆਰੋਪ ਲਗਾ ਰਹੇ ਨੇ ਕਿ ਝਾੜ- ਜਿਹੜੇ ਝਾੜੂ ਆਪਰੇਸ਼ਨ ਚਲਾਏ ਜਾ ਰਹੇ ਜੀ।
ਸਵਾਤੀ ਮਾਲੀਵਾਲ ਦੇ ਉੱਪਰ क्या कहना चाहते हैं सर?